ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਹਾਜ਼ਰ ਹੋਏ ਹਾਂ ਮੌਸਮ ਦੀ ਤਾਜ਼ਾ ਜਾਣਕਾਰੀ ਲੈ ਕੇ। ਆਪਾਂ ਗੱਲ ਕਰਦੇ ਹਾਂ ਵੀਰੋ 20, 21, 22, 23, 24, 25 ਜੋ 4-5 ਦਿਨ ਆਉਣ ਵਾਲੇ ਹੋਣਗੇ, ਇਹਨਾਂ ਦਿਨਾਂ ਦੇ ਵਿੱਚ ਪੰਜਾਬ ਦਾ ਮੌਸਮ ਕਿਵੇਂ ਦਾ ਰਹਿ ਸਕਦਾ ਹੈ, ਕਦੋਂ ਬਦਲੇਗਾ ਪੰਜਾਬ ਦਾ ਮੌਸਮ, ਕਦੋਂ ਮਿਲੇਗੀ ਗਰਮੀ ਤੋਂ ਰਾਹਤ, ਆਪਾਂ ਇਹ ਸਾਰੀ ਜਾਣਕਾਰੀ ਕਿਸਾਨ ਵੀਰਾਂ ਨਾਲ ਸਾਂਝੀ ਕਰਦੇ ਹਾਂ। ਕਿਸਾਨ ਵੀਰੋ, ਅੱਜ 20 ਤਰੀਕ ਨੂੰ ਆਪਾਂ ਗੱਲ ਕਰੀਏ, 20 ਜੂਨ ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਸਾਫ਼ ਖੁਸ਼ਕ ਹੀ ਆਪਾਂ ਨੂੰ ਦੇਖਣ ਨੂੰ ਮਿਲੂਗਾ। ਟੁੱਟਵੇਂ ਭਾਗਾਂ ਦੇ ਵਿੱਚ ਬੱਦਲਾਂ ਦੀ ਆਵਾਜਾਈ ਥੋੜ੍ਹੀ ਮੋਟੀ, ਅਚਾਨਕ ਬੱਦਲ ਬਣ ਸਕਦੇ ਨੇ, ਜਿਸ ਦੇ ਕਾਰਨ ਛੋਟੇ-ਮੋਟੇ ਏਰੀਏ ਦੇ ਵਿੱਚ ਮੀਂਹ ਦੀ ਸੰਭਾਵਨਾ ਬਣੀ ਹੋਈ ਹੈ। ਖਾਸ ਕਰਕੇ ਵੀਰੋ, ਪੰਜਾਬ ਦੇ ਜੋ ਉੱਤਰ ਤੇ ਪੂਰਬੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਬਰਸਾਤ ਹੋ ਸਕਦੀ ਹੈ ਅੱਜ 20 ਜੂਨ ਨੂੰ। ਉਸ ਤੋਂ ਬਾਅਦ ਵੀਰੋ, ਕੁੱਲ ਮਿਲਾ ਕੇ ਬਾਕੀ ਪੰਜਾਬ ਦਾ ਜੋ ਹਿੱਸਾ ਹੈ, ਦੱਖਣੀ ਭਾਗ ਨੇ, ਪੱਛਮੀ ਭਾਗ ਨੇ, ਇਹਨਾਂ ਭਾਗਾਂ ਦੇ ਵਿੱਚ ਹਲਚਲ ਘੱਟ ਹੋਣ ਦੀ ਸੰਭਾਵਨਾ ਹੈ। ਨਿੱਕੀ ਮੋਟੀ ਬੱਦਲਾਂ ਦੀ ਆਵਾਜਾਈ ਹੋ ਸਕਦੀ ਹੈ। ਬਾਕੀ ਵੀਰ, ਉਸ ਤੋਂ ਬਾਅਦ ਜੋ ਸਿਸਟਮ ਦੀ ਆਪਾਂ ਗੱਲ ਕਰੀਏ, 21 ਨੂੰ ਪੰਜਾਬ ਦਾ ਮੌਸਮ ਕੁੱਲ ਮਿਲਾ ਕੇ ਦੁਪਹਿਰ ਤੱਕ ਠੀਕ ਹੈ। ਉਸ ਤੋਂ ਬਾਅਦ ਵੀ ਦੁਪਹਿਰ ਤੋਂ ਬਾਅਦ ਦੇ ਸਮੇਂ ਦੇ ਵਿੱਚ ਛੋਟੀਆਂ-ਮੋਟੀਆਂ ਬਰਸਾਤੀ ਕਾਰਵਾਈਆਂ ਟੁੱਟਵੇਂ ਰੂਪਾਂ ਦੇ ਵਿੱਚ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਸਕਦੀਆਂ ਨੇ। ਤਕਰੀਬਨ ਪੰਜਾਬ ਦੇ 25% ਖੇਤਰਾਂ ਦੇ ਵਿੱਚ ਹਲਕੀ ਕਿਤੇ ਥੋੜ੍ਹਾ ਮੋਟਾ ਛਰਾਟੇਦਾਰ ਮੀਂਹ ਆਪਾਂ ਨੂੰ ਦੇਖਣ ਨੂੰ ਅਚਾਨਕ ਮਿਲ ਸਕਦਾ ਹੈ। ਉਹ ਤੋਂ ਬਾਅਦ ਵੀਰੋ, ਜੇਕਰ ਆਪਾਂ ਮੌਸਮ ਦੇ ਬਦਲਾਅ ਦੀ ਗੱਲ ਕਰੀਏ ਤਾਂ ਜੋ 22 ਜੂਨ ਹੋਵੇਗੀ, 22 ਜੂਨ ਦੀ ਵੀਰੋ ਤਕਰੀਬਨ ਦੁਪਹਿਰ ਕੁ ਤੋਂ ਬਾਅਦ ਦਾ ਸਮਾਂ ਹੋਵੇਗਾ, 22, 23, 24, 25। ਸੋ ਇਹਨਾਂ ਦਿਨਾਂ ਦੇ ਵਿੱਚ ਵੀਰੋ ਇੱਕ ਚੰਗਾ ਬਦਲੀ ਸਿਸਟਮ ਪੰਜਾਬ ਦੇ ਉੱਪਰ ਆਪਣਾ ਪ੍ਰਭਾਵ ਦਿਖਾਵੇਗਾ, ਜੋ ਵੱਖ-ਵੱਖ ਸਮੇਂ ਪੰਜਾਬ ਦੇ ਵੱਖ-ਵੱਖ ਖੇਤਰਾਂ ਦੇ ਵਿੱਚ ਆਪਾਂ ਨੂੰ ਬਰਸਾਤੀ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਇਸ ਸਿਸਟਮ ਦਾ ਪ੍ਰਭਾਵ ਤਕਰੀਬਨ ਵੀਰੋ 60-70% ਖੇਤਰਾਂ ਦੇ ਵਿੱਚ ਪੰਜਾਬ ਦੇ ਆਪਾਂ ਨੂੰ ਦੇਖਣ ਨੂੰ ਮਿਲੇਗਾ, ਜਿਸ ਦੇ ਨਾਲ ਇੱਕ ਆਪਾਂ ਨੂੰ ਤੇਜ਼ ਗਰਮੀ ਤੋਂ ਰਾਹਤ ਮਿਲੇਗੀ, ਠੰਡ ਦਾ ਅਹਿਸਾਸ ਹੋਵੇਗਾ। ਟੈਂਪਰੇਚਰ ਵੀਰੋ ਫਿਲਹਾਲ ਕੋਈ ਜ਼ਿਆਦਾ ਨਹੀਂ ਹਨ, ਤਕਰੀਬਨ 36-37 ਡਿਗਰੀ ਦੇ ਆਸ-ਪਾਸ ਟੈਂਪਰੇਚਰ ਨੇ, ਪਰ ਫਿਰ ਵੀ ਗਰਮੀ ਹੈ, ਜੋ ਹੁਮਸ ਦਾ ਮਾਹੌਲ ਬਣਿਆ ਹੋਇਆ ਪੰਜਾਬ ਦੇ ਵਿੱਚ, ਉਹਦੇ ਕਾਰਨ ਆਪਾਂ ਨੂੰ ਗਰਮੀ ਬਹੁਤ ਜ਼ਿਆਦਾ ਪਰੇਸ਼ਾਨ ਕਰ ਰਹੀ ਹੈ। ਸੋ ਇਸ ਚਿਪਚਿਪੀ ਗਰਮੀ ਤੋਂ ਆਪਾਂ ਨੂੰ ਰਾਹਤ ਮਿਲੇਗੀ 22 ਜੂਨ ਤੋਂ ਬਾਅਦ ਵੀਰੋ, ਜੋ ਪੰਜਾਬ ਦਾ ਮੌਸਮ ਹੈ ਉਹ ਬਦਲੇਗਾ। ਆਪਾਂ ਨੂੰ ਪੰਜਾਬ ਦੇ ਵੱਖ-ਵੱਖ ਖਿੱਤਿਆਂ ਦੇ ਵਿੱਚ ਵੱਖ-ਵੱਖ ਸਮੇਂ ਮੀਂਹ ਦੀਆਂ ਗਤੀਵਿਧੀਆਂ ਦੇਖਣ ਨੂੰ ਮਿਲਣਗੀਆਂ। ਬਾਕੀ ਵੀਰੋ, ਸਮੇਂ-ਸਮੇਂ ਤੇ 25, ਤਕਰੀਬਨ 25 ਦੀ ਆਪਾਂ ਗੱਲ ਕਰੀਏ ਵੀਰੋ, ਪੂਰਾ ਜੋ ਜੂਨ ਦਾ ਮਹੀਨਾ ਹੋਵੇਗਾ, ਆਖਰੀ ਹਫ਼ਤਾ, ਇਹਦੇ ਵਿੱਚ ਆਪਾਂ ਨੂੰ ਬਰਸਾਤੀ ਕਾਰਵਾਈਆਂ ਦੇਖਣ ਨੂੰ ਮਿਲਦੀਆਂ ਹੀ ਰਹਿਣਗੀਆਂ, ਕਿਉਂਕਿ ਮੌਨਸੂਨ ਦੀ ਐਂਟਰੀ ਆਉਂਦੇ 2-3 ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚ ਹੋ ਜਾਵੇਗੀ। ਉਸ ਤੋਂ ਬਾਅਦ ਬਰਸਾਤੀ ਕਾਰਵਾਈਆਂ ਹੁੰਦੀਆਂ ਹੀ ਰਹਿਣਗੀਆਂ। ਟੈਂਪਰੇਚਰ ਤਕਰੀਬਨ 34-35 ਡਿਗਰੀ ਦੇ ਆਸ-ਪਾਸ ਹੀ ਰਹਿਣਗੇ, ਜ਼ਿਆਦਾ ਨਹੀਂ ਵਧਣਗੇ। ਸੋ ਵੀਰੋ, ਇਹ ਸੀ ਮੌਸਮ ਦੀ ਅਪਡੇਟ। ਬਾਕੀ ਜਿਵੇਂ ਸਮੇਂ-ਸਮੇਂ ਤੇ ਆਪਾਂ ਨੂੰ ਜਾਣਕਾਰੀ ਮਿਲਦੀ ਹੈ, ਸਹੀ ਤੋਂ ਸਹੀ ਜਾਣਕਾਰੀ ਲੈ ਕੇ ਆਪਾਂ ਕਿਸਾਨ ਵੀਰਾਂ ਲਈ ਸਮੇਂ-ਸਮੇਂ ਤੇ ਹਾਜ਼ਰ ਹੁੰਦੇ ਰਹਾਂਗੇ। ਸੋ ਮੌਸਮ ਦੀ ਹਰ ਪ੍ਰਕਾਰ ਦੀ ਛੋਟੀ ਤੋਂ ਵੱਡੀ ਅਪਡੇਟ ਪ੍ਰਾਪਤ ਕਰਨ ਲਈ ਚੈਨਲ Chahal kheti sewa centre ਨਾਲ ਬਣੇ ਰਹੋ ਜੀ। ਸਾਰੇ ਵੀਰਾਂ ਦਾ ਬਹੁਤ-ਬਹੁਤ ਧੰਨਵਾਦ।